ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਵਿਖਾਉਣੇ ਆ, ਇੱਕ ਗਾਂ ਵਿਖਾਉਣੀ ਆ ਤੇ ਇੱਕ ਮੱਝ ਵਿਖਾਉਣੀ ਆ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ ਨੜਿੰਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਆਪਣਾ ਚਾਟੀਵਿੰਡ ਪੈਂਦਾ, ਨਜ਼ਦੀਕ ਬਾਬਾ ਨੌ ਸਿੰਘ ਪੈਂਦਾ ਆਪਣੇ, ਜਿੱਥੇ ਬੱਸਾਂ ਮੱਥਾ ਟੇਕ ਕੇ ਲੰਘਦੀਆਂ।
ਠੀਕ ਹੈ ਜੀ।
ਤੇ ਤਰਨਤਾਰਨ ਵਾਲਾ ਜਿਹੜਾ ਪਹਿਲਾ ਰੋਡ ਚੱਲਦਾ ਹੁੰਦਾ ਸੀ, ਉੱਥੇ ਪਿੰਡ ਪੈਂਦਾ ਵੀ ਜੀ ਆਪਣਾ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ।
ਤੇ ਅੱਜ ਇੱਕ ਗਾਂ ਤੇ ਇੱਕ ਮੱਝ ਨਾ?
ਤੇ ਆਪਣੇ ਕੋਲ ਵੀ ਜੀ ਦੋ ਮਹੀਆਂ ਇੱਕ ਗਾਂ।
ਅੱਛਾ, ਦੋ ਮੱਝਾਂ ਤੇ ਇੱਕ ਗਾਂ।
ਹਾਂਜੀ ਹਾਂਜੀ।
ਪਹਿਲਾਂ ਗਾਂ ਵਿਖਾ ਦਈਏ ਕਿ ਮੱਝਾਂ ਵਿਖਾਈਏ?
ਪਹਿਲਾਂ ਵੀ ਜੀ ਆਪਾਂ ਮੱਝ ਹੀ ਵਿਖਾ ਦਈਏ।
ਚਲੋ ਫਿਰ ਮੱਝ ਵਿਖਾ ਦਿੰਦੇ।
ਹਾਂਜੀ। ਹਰਪ੍ਰੀਤ ਜੀ ਨੂੰ ਸੂਈ ਨੂੰ ਅੱਜ ਆ ਚੌਥਾ ਦਿਨ।
ਅੱਛਾ।
ਕੋਈ ਬੌਲੀ ਬਣਾ ਲੇ, ਆਪਣੀ ਤਸੱਲੀ ਕਰ ਲੇ, ਖੁੱਲਾ ਡੁੱਲਾ ਦਸ ਹੋ ਜੇ ਨੌ ਹੋ ਜੇ, ਬੌਲਾ ਤਿਆਰ ਆ।
ਹਾਂਜੀ।
ਦੁੱਧ ਬਾਰਾਂ ਕਿਲੋ ਮੈਂ ਦਊਗੀ, ਮੈਂ ਲਿਖ ਕੇ ਗਰੰਟੀ ਦੇ ਦੂੰਗਾ ਮੈਂ।
ਤਿਆਰ ਜਿਹੜਾ। ਠੀਕ ਹੈ ਜੀ।
ਹਾਂਜੀ।
ਬਾਕੀ ਸਿੰਗ ਨੇ ਥੋੜਾ ਤਾਂਹ ਨੂੰ ਕਰਕੇ ਮੋੜਿਆ ਵਾ, ਉਸ ਤਰ੍ਹਾਂ ਥੱਲਿਓਂ ਸਫਾਈ ਚ।
ਸਿੰਘ ਹਰਪ੍ਰੀਤ ਜੀ, ਸਿੰਘ ਨੀ ਜਿਹੜਾ ਪਹਾੜ ਆ, ਲੋਕ ਹੁਣ ਬਾਜ਼ਾਰ ਚੱਲਣ ਦੇ ਨਾ, ਜਿਹੜੇ ਡੇਅਰੀ ਵਾਲੇ ਨੇ, ਡੇਅਰੀ ਵਾਲੇ ਨੇ ਇਹੋ ਜੀ ਮੈਂ ਲੈਣੀ ਹੈ।
ਹਾਂਜੀ। ਠੀਕ ਆ।
ਸਿੰਗਾਂ ਨੂੰ ਉਹਨੇ ਕੀ ਕਰਨਾ ਵਿਚਾਰੇ ਨੇ ਦੁੱਧ ਵੇਚਣਾ, ਤੇ ਜੇ ਕੋਈ ਲੱਖ ਦੀ ਮੈਂ ਲਊਗਾ, ਸਵਾ ਲੱਖ ਦੀ, ਉਹਨੇ ਵੀ ਇੰਨਾ ਦੁੱਧ ਦੇਣਾ।
ਹਾਂਜੀ।
ਬਹੁਤ ਠੰਡੀ ਠੰਡੀ ਹਰਪ੍ਰੀਤ, ਬਹੁਤ ਕਰਮ ਵਾਲੀ ਨੂੰ। ਇੱਧਰ ਥਣ ਥੁਣ ਵੇਖ ਕੀ ਲੱਗਾ ਇੱਧਰ, ਕੋਈ ਇਹੋ ਜੀ ਗੱਲ ਨਹੀਂ ਹੈ, ਘਰਾਣੇ ਵਾਲੀ ਆ।
ਠੀਕ ਹੈ। ਬੜੇ ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ। ਲੈ ਜਾਓ।
ਸਿੰਘ ਹਰਪ੍ਰੀਤ ਜੀ, ਮੇਰਾ ਹੱਥ ਕੋਈ ਐਡਾ ਵੱਡਾ ਨਹੀਂਗਾ, ਨਹੀਂ ਤੇ ਨਿੱਕੇ ਨਿੱਕੇ ਜਿਹੇ ਆ, ਫੋਨ 'ਚ ਵੱਡੇ ਲੱਗਦੇ ਆ। ਕੋਈ ਲਾਗੇ ਆ ਕੇ ਵੇਖੂਗਾ ਬੁਰੀ ਨਹੀਂ ਲੱਗਦੀ, ਬਹੁਤ ਚੰਗੀ।
ਹਾਂਜੀ ਹਾਂਜੀ। ਠੀਕ ਹੈ, ਉਸ ਤਰ੍ਹਾਂ ਥੋੜਾ ਤਾਂਹ ਨੂੰ ਕਰਕੇ ਮੋੜਿਆ ਵਾ।
ਹਾਂਜੀ ਹਾਂਜੀ, ਝੋਟੀ ਮੈਂ ਆ।
ਹਾਂ ਦੇ ਸਾਡੇ ਥੱਲੇ ਇੱਕ ਵਾਰੀ।
ਇਹਦੀ ਆਪਾਂ ਵੀ ਚਵਾਈ ਕਰਾ ਕੇ ਵਿਖਾ ਦਿੰਦੇ
ਚਲੋ ਦਿਖਾ ਦੋ ਫਿਰ, ਛੱਡ ਦੋ ਬੱਚਾ।
ਛੱਡ।
ਹਾਂ, ਬੱਚਾ ਮਗਰ ਕੱਟਾ ਆ ਗਿਆ ਜਿਹੜਾ।
ਹਾਂ, ਜ਼ੁਲਫਾਂ ਵੇਖ ਪਾਉਣਾ ਖੇਂਦੀਆਂ ਕਿ ਨਹੀਂ, ਐ ਰੂ ਵਰਗੀ ਮੈਂ ਆ ਗਈ, ਆ ਗਈ।
ਠੀਕ ਹੈ। ਸੰਗੀ ਜੀ ਵੀਰ ਜੀ।
ਹਾਂਜੀ।
ਚਲੋ ਬੰਨੋ ਫਿਰ ਇਹਨੂੰ।
ਕੀਰਤ ਆ ਫੜ ਕੱਟਾ, ਪਾਣੀ ਫੜਾ ਮੈਨੂੰ। ਆ ਕੱਟਾ ਬੰਨ।
ਆਹ ਥਣ ਇਹਦੇ ਕਰੀ ਦੇਖ ਸਕਦੇ ਜੀ ਲਾਗੇ ਤੋਂ।
ਯਾਰ ਵੀ ਚਵਾਈ ਇਧਰ ਕੋਈ ਭੂਰ ਛੱਟਾ ਨਹੀਂ ਇਧਰ।
ਠੀਕ ਹੈ ਜੀ।
ਇਧਰ ਚਵਾਈ
ਪਿਛਲੇ ਥਣਾਂ ਦੇ ਦਿਖਾ ਦੇ ਕਰੀ ਚਵਾਈ।
ਹਰਪ੍ਰੀਤ, ਘਰ ਘਰ ਲੱਗੀ ਚਵਾਈ ਦੇ ਹਰਪ੍ਰੀਤ, ਥਾਣੀ ਬੜਾ ਚਵਾਈ ਵਾਲਾ।
ਠੀਕ ਹੈ ਜੀ।
ਹਾਂ
ਬਾਕੀ ਤੁਹਾਨੂੰ ਚਵਾ ਹੀ ਦਿਖਾਉਣਾ ਵਾ ਇਹਦਾ।
ਆਖਰੀ ਭਾਵੇਂ ਕੋਈ ਦੋ ਦਿਨ ਚੋਂਦਾ ਰਵੇ, ਏਡੀ ਦੁੱਧ ਤੇ ਖੁੱਲਾ ਡੁੱਲਾ ਨੌ ਹੋ ਜੇ ਦਸ ਹੋ ਜੇ, ਇੱਥੇ ਭਾਵੇਂ ਕੋਈ ਲੀਟਰ ਮਾਰੇ ਆਪਦੀ ਤਸੱਲੀ ਕਰਕੇ ਲਵੇ।
ਠੀਕ ਹੈ ਜੀ।
ਹਾਂ, ਕਿਲੋ ਦੇ ਲਾਗੇ ਬੰਨੇ ਗਾੜੀ ਗਾੜ ਹੈ।
ਆਹ ਜਿਹੜੀ ਗਾੜ ਇਹਦੀ ਦੇਖ ਸਕਦੇ ਜੀ।
ਹਾਂਜੀ,
ਤੈਨੂੰ ਮੈਂ ਕੀ ਕਿਹਾ ਹੈ? ਮੇਰੇ ਪੁੱਤਰ ਇੱਕੋ ਪਾਣੀ ਤੂੰ ਆਰਾਮ ਨਾਲ ਬਹਿ ਜਾ, ਮਾਰੀ ਸਹੀ ਨੂੰ ਉਹਦੇ ਫਿਰ। ਚਮਾਸ ਨਹੀਂ।
ਗਾਣਾ ਛੋੜੂਗਾ।
ਆ ਜਿਹੜਾ ਦੁੱਧ ਇਹਨੇ ਕੱਢਿਆ ਹੁਣ।
ਐ ਝੜ ਜਾਂਦੀ ਵੀਰ ਜੀ।
ਠੀਕ ਹੈ।
ਹਾਂ,
ਤੇ ਬਾਕੀ ਆਪਾਂ ਸਿਰਫ ਤੁਹਾਨੂੰ ਚਵਾ ਹੀ ਵਿਖਾਇਆ ਵਾ ਇਹਦਾ, ਬਾਕੀ ਦੋ ਟਾਈਮ ਚੋ ਕੇ ਖੜਨੀ ਆ ਆਪਣੀ।
ਬਾਕੀ ਤੁਸੀਂ ਦੋ ਟਾਈਮ ਚੋ ਕੇ ਲੈਣੀ ਆ ਆਪਦੀ।
ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ ਇਹ ਆਪਾਂ ਹਰਪ੍ਰੀਤ ਜੀ ਪਝੱਤਰ ਦੀ ਦੇ ਦਈਏ, ਬਹੱਤਰ ਦੀ,
ਕਰ ਦੋ ਮਾਨਤਾ ਨੂੰ। ਸੱਤਰ ਚੋਂ ਛੱਡੋ, ਕੀ ਛੱਡਦੇ ਜੀ?
ਹਜ਼ਾਰ ਹੀ ਛੱਡ ਦਈਏ,
ਤਿੰਨ ਹਜ਼ਾਰ ਛੱਡੀ, ਸਤਾਹਠ ਹਜ਼ਾਰ ਦੀ ਦਈਏ ਫਿਰ।
ਉਹ 'ਚ ਸੌ ਰੁਪਈਆ ਛੋੜ ਹੀ ਕਰਾਂ।
ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਪੰਦਰਾਂ ਕਿਲੋ ਹੈ।
ਤੇ ਆ ਜਿਹੜੀ ਗਾਂ ਜੇ ਤਿਆਰ ਮੌਕੇ ਤੇ, ਖੋਲੋ ਫਿਰ ਤੋਰੀਏ।
ਹਾਂਜੀ, ਇਹਦਾ ਦੁੱਧ ਵਾਲੀ ਬਾਲਟੀ ਉਹ ਉਧਰ ਆ ਦੇ, ਆ ਇੱਥੇ ਲਾਗੇ ਰੱਖ ਦੇ।
ਆ ਜਾ ਲੈ ਵੀਰ ਜੀ। ਪੰਦਰਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸ ਦੇ।
ਆਪਾਂ ਵੀ ਚਵਾ ਕੇ ਦੇਣਾ, ਤਸੱਲੀ ਕਰਾ ਕੇ ਭੈਣ ਭਰਾ ਦੀ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਸਾਡੀ ਬੱਜੀ।
ਠੀਕ ਹੈ ਜੀ, ਠੀਕ ਹੈ। ਬਾਕੀ ਉਤਰ ਇਹ ਆ ਵੀ ਕੱਦ ਕਾਠ ਚੰਗਾ ਵਾ।
ਚਵਾਈ ਵੀ ਹਰਪੀ ਤੋਂ ਬੜੀ ਲੱਗੀ ਵੈਰ ਨੂੰ।
ਤੇ ਥਾਣੇ ਦੇ ਦੇਖ ਸਕਦੇ ਜੇ ਲਾਗੇ ਤੋਂ।
ਬਖਾਲਾ ਤੇ ਹੋਊਗਾ ਸਤਾਰਾਂ ਅਠਾਰਾਂ ਕਿਲੋਆਂ ਦਾ।
ਤੇ ਆਹ ਬੱਚਾ ਜੇ ਇਹਦੇ ਮਗਰ।
ਆਹ ਬਖਾਲਾ ਤੇ ਹੋਊ ਸਤਾਰਾਂ ਅਠਾਰਾਂ ਕਿਲੋਆਂ ਦਾ, ਪਰ ਜਿਹੜਾ ਦੁੱਧ ਚਵਾਉਣਾ ਪੰਦਰਾਂ ਕਿਲੋ ਚਵਾਉਣਾ।
ਠੀਕ ਆ। ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਆਪਾਂ ਪਚਵੰਜਾ ਹਜ਼ਾਰ ਰੁਪਈਆ,
ਪੂਰੇ ਪੰਜਾਹ ਦੀ ਦੇ ਦਈਏ।
ਉਹ ਚੋਂ ਵੀ ਦੋ ਛੱਡਦਾ, ਅੜਤਾਲੀ ਦੀ ਦਾ।
ਅੱਛਾ, ਅੜਤਾਲੀ ਹਜ਼ਾਰ ਦੀ। ਚਲੋ ਠੀਕ ਹੈ।
ਬਾਕੀ ਆਏ ਗਏ ਦਾ ਭੈਣ ਭਰਾ ਦਾ ਮਾਨ ਤਾਨ ਕਰਾਂਗੇ। ਵੈੜ ਨਿੱਕੀ ਨਹੀਂ ਗੀ, ਪੂਰੀ ਆ, ਕੋਈ ਟੁੱਟੇ ਘਰੋਂ ਲਈ ਆ ਜਾਂ ਕਿਸੇ ਚੰਗੇ ਘਰ ਚੱਲ ਗਈ ਤਾਂ ਦੁੱਧ ਹੋਰ ਦੋ ਕਿਲੋ ਵਾਧੂ।
ਹਾਂਜੀ, ਠੀਕ ਹੈ। ਤੇ ਆਹ ਜਿਹੜੀ ਮੱਝ ਜੇ?
ਇਹ ਕੋ ਹਰਪੀ ਜੀ ਸਾਢੇ ਛੇ ਛੇ ਕਿਲੋ ਦੁੱਧ ਹਾਜ਼ਰ।
ਅੱਛਾ, ਤੋਰੋ ਫਿਰ ਇਹਨੂੰ, ਬੱਚੇ ਤੋਂ ਬਿਨਾਂ ਹੀ ਆ।
ਹਾਂ ਹੂੰ
नहीं, ये तो फूल धारणा नहीं हमारा।
ਬਾਕੀ ਸਰੀਰੋਂ ਚੰਗੀ ਆ ਤਰ੍ਹਾਂ।
अच्छा, बोल जैसे कि यहाँ के बोला नहीं।
ਰੇਲ ਮਾਰਕੀਟ ਕੋਈ ਭਾਅ ਕਰਨਾ ਨਹੀਂ ਗਾ ਇਹ।
ਅੱਜ ਲੈ।
ਇਹ ਆਪਾਂ ਪਾਪ ਵਾਲੇ ਥਾਂ ਨਹੀਂ ਦੇਣੀ, ਕੋਈ ਰੱਖਣ ਵਾਲਾ ਦਵੇ।
ਹਾਂਜੀ ਹਾਂਜੀ
ਇਹ ਆਪਾਂ ਜੈਸ ਨੌ ਸੰਤਾਲੀ ਦੀ ਮੈਂ ਦੇ ਦਾਂਗੇ, ਉਹ ਚੋਂ ਹਜ਼ਾਰ ਮਾਨ ਕਰਦਾ ਆ ਦੇ ਦਾਂਗੇ।
ਸੰਤਾਲੀ ਦੀ। ਹਜ਼ਾਰ ਹੋਰ ਕਰ ਦਈਏ, ਪੰਤਾਲੀ ਦੇ ਦਈਏ। ਠੀਕ ਹੈ ਜੀ।
ਛੇ ਕਿਲੋ ਠੰਡਾ ਦੁੱਧ ਦੇ।
ਇਹ ਆ ਵੀ ਚਲੋ ਜਾਨ ਬਚਾਉਣ ਵਾਲੀ ਗੱਲ ਹੀ ਹੈ ਇਹਦੀ। ਤੇ ਬਾਕੀ ਇਹ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।